ਇਹ ਹੈ ਜੀ 16ਵੀਂ ਪੌੜੀ ਦੀ 13ਵੀਂ ਪੰਕਤੀ, ਜੀਅ ਜਾਤਿ ਰੰਗਾ ਕੇ ਨਾਵ। ਠੀਕ ਹੈ ਜੀ, ਗੁਰੂ ਮਹਾਰਾਜ ਕਹਿੰਦੇ ਨੇ, ਇਹਨੂੰ ਗਾ ਵੀ ਸਕਦੇ ਨੇ। ਜੀਅ ਜਾਤਿ ਰੰਗਾ ਕੇ ਨਾਵ। ਜੀ ਹੁੰਦਾ ਜੀ ਜੀਆਂ, ਜਿੰਦਾਂ, ਪ੍ਰਾਣੀਆਂ, ਜੀਵ। ਜਾਤ ਹੁੰਦਾ ਜੀ ਜਾਤੀਆਂ, ਸ਼੍ਰੇਣੀਆਂ, ਕੁਲ, ਵੰਸ਼। ਇਹ ਜਾਤੀਆਂ ਸਿਰਫ ਮਨੁੱਖਾਂ ਵਿੱਚ ਹੀ ਨਹੀਂ ਹੁੰਦੀਆਂ ਜੀ, ਇਹ ਪਸ਼ੂ ਪੰਛੀਆਂ, ਪੱਥਰਾਂ ਵਿੱਚ ਵੀ ਹੁੰਦੀਆਂ ਜੀ। ਤੁਸੀਂ ਸੋਚੋਗੇ ਪੱਥਰਾਂ ਵਿੱਚ ਕਿਵੇਂ? ਮੈਂ ਤਾਂ ਸੋਚਿਆ ਸੀ ਕਿਤੇ ਵੀ ਜਿਹੜੀਆਂ ਜਾਤੀਆਂ ਗਾ ਜਾਂ ਸ਼੍ਰੇਣੀਆਂ ਗਾ ਇਹ ਮਨੁੱਖਾਂ ਵਿੱਚ ਹੀ ਹੁੰਦੀਆਂ ਜੀ, ਪਰ ਨਹੀਂ। ਜਿਵੇਂ ਪਸ਼ੂਆਂ 'ਚ ਆਪਾਂ ਕਹਿ ਦਿੰਦੇ ਹਾਂ ਕਿ ਇਹ ਲਵੇਰੀ ਮੱਝ ਹੈ, ਇਹ ਵਧੀਆ ਮੱਝ ਹੈ ਜਾਂ ਇਹ ਨਹੀਂ ਹੈ, ਜਾਂ ਘੋੜਿਆਂ ਵਿੱਚ ਵੀ ਇਹ ਵਧੀਆ ਤਾਜਨ ਤੁਰੀ ਚੰਗੇਰੀ ਹੈ ਜੀ, ਵਧੀਆ ਤੁਰੀ ਹੈ, ਇਹ ਵਧੀਆ ਘੋੜੀ ਹੈ ਜੀ, ਸਿਰੇ ਦੀ ਘੋੜੀ ਹੈ। ਘੋੜੇ ਕਈ ਆਪਾਂ ਦੇਖਿਆ ਵੱਖ-ਵੱਖ ਆਕਾਰਾਂ ਦੇ ਹੁੰਦੇ ਆ ਜੀ। ਕੋਈ ਬੜਾ ਵੱਡਾ ਘੋੜਾ ਹੁੰਦਾ ਜੀ, ਅਮਰੀਕਾ ਕੈਨੇਡਾ ਵਿੱਚ ਤੁਸੀਂ ਦੇਖਿਆ ਹੋਣਾ, ਇੰਗਲੈਂਡ ਦੇ ਵਿੱਚ ਵੱਡੇ ਵੱਡੇ ਘੋੜੇ ਨੇ ਜੀ, ਜਿਨ੍ਹਾਂ ਨੂੰ ਜੋੜ ਕੇ ਖੇਤਾਂ ਦੀ ਵਾਹੀ ਕੀਤੀ ਜਾਂਦੀ ਹੈ ਜੀ। ਠੀਕ ਹੈ, ਪੱਥਰਾਂ ਵਿੱਚ ਆਮ ਪੱਥਰ ਹੈ ਜਿਹੜਾ ਪੈਰਾਂ ਵਿੱਚ ਵੀ ਹੈ, ਉਹੀ ਪੱਥਰ ਹੈ ਜਿਹੜਾ ਲੈਟਰੀਨਾਂ ਵਿੱਚ ਵੀ ਲੱਗਿਆ ਜਾਂਦਾ, ਅਤੇ ਉਹਨਾਂ ਪੱਥਰਾਂ ਵਿੱਚੋਂ ਹੀਰਾ ਪੈਦਾ ਹੁੰਦਾ ਜੀ, ਜਿਸ ਦਾ ਮੁੱਲ ਨਹੀਂ ਹੁੰਦਾ। ਹੀਰਿਆਂ ਵਿੱਚ ਵੀ ਵੱਖੋ ਵੱਖਰੇ ਕਿਸਮ ਦੇ, ਕਲੈਰਿਟੀ ਦੇ, ਸਾਈਜ਼ ਦੇ ਹੀਰੇ ਹੈ ਜੀ, ਜਿਨ੍ਹਾਂ ਦੇ ਵੱਖੋ ਵੱਖਰੇ ਪੈਸੇ ਹੋ ਜਾਂਦੇ ਨੇ ਜੀ, ਵੱਖੋ ਵੱਖਰੀ ਕੀਮਤਾਂ ਪੈ ਜਾਂਦੀਆਂ। ਠੀਕ ਹੈ, ਇਹ ਹੈ ਜੀ ਵੱਖੋ ਵੱਖਰੀਆਂ ਜਾਤਾਂ। ਰੰਗਾਂ ਭਾਵ ਵੱਖ ਵੱਖ ਰੰਗਾਂ ਦੇ ਜੀ, ਲੋਕ ਵੱਖੋ ਵੱਖਰੇ ਰੰਗ ਦੇ ਨੇ, ਹੀਰੇ ਵੱਖ ਵੱਖ ਰੰਗ ਦੇ ਨੇ, ਪੱਥਰ ਵੱਖ ਵੱਖ ਰੰਗ ਦੇ ਨੇ ਜੀ, ਕਾਲੇ ਰੰਗ ਦੇ ਲੋਕ ਨੇ, ਚਿੱਟੇ ਰੰਗ ਦੇ ਲੋਕ ਨੇ, ਪੀਲੇ ਰੰਗ ਦੇ ਲੋਕ ਨੇ ਜੀ, ਵੱਖ ਵੱਖ ਰੰਗ ਦੇ ਲੋਕ ਨੇ। ਕੇ ਨਾਮ ਤੇ ਵੱਖੋ ਵੱਖਰੇ ਨਾਵਾਂ ਦੇ ਲੋਕ ਹਨ। ਤੇ ਸਿੱਧੀ ਜਿਹੀ ਗੱਲ ਹੈ ਕਿ ਅਨੇਕਾਂ ਹੀ ਜੀਵ ਜੰਤੂ ਨੇ, ਅਨੇਕਾਂ ਜਾਤਾਂ ਹਨ, ਸ਼੍ਰੇਣੀਆਂ ਹਨ, ਅਨੇਕਾਂ ਹੀ ਰੰਗਾਂ ਦੇ ਹਨ। ਤੇ ਇਹ ਜਿਹੜੇ ਅਨੇਕਾਂ ਜਾਤਾਂ, ਰੰਗਾਂ ਤੇ ਜੀਆਂ ਦੇ ਲੋਕ ਹਨ, ਉਹਨਾਂ ਦੇ ਅਨੇਕਾਂ ਹੀ ਨਾਮ ਹਨ। ਠੀਕ ਹੈ ਜੀ, ਜਾਤ ਰੰਗਾਂ ਕੈ ਨਾਮ। ਠੀਕ ਹੈ, ਇਹਨਾਂ ਤਿੰਨਾਂ ਦੇ ਜਿਹੜੇ ਤਿੰਨ ਨੇ, ਜਿਹੜੇ ਨਾਮ ਨੇ, ਇਹਨਾਂ ਦੇ ਬਹੁਤ ਸਾਰੇ ਨਾਮ ਹਨ। ਠੀਕ ਹੈ, ਜੀਅ ਜਾਤਿ ਰੰਗਾ ਕੇ ਨਾਮ, ਅਨੇਕਾਂ ਹੀ ਨਾਮ ਹਨ, ਅਨੇਕਾਂ ਜੀਵ ਜੰਤੂਆਂ ਦੇ, ਅਨੇਕਾਂ ਜਾਤਾਂ ਦੇ, ਅਨੇਕਾਂ ਰੰਗਾਂ ਦੇ ਮਨੁੱਖਾਂ ਦੇ ਅਨੇਕਾਂ ਹੀ ਨਾਮ ਹਨ। ਮਨੁੱਖ ਲਾ ਲਓ, ਪਸ਼ੂ ਪੰਛੀ ਲਾ ਲਓ, ਪਰ ਕਿਉਂਕਿ ਆਪਾਂ ਮਨੁੱਖ ਹਾਂ, ਆਪਾਂ ਆਪਣੇ ਆਧਾਰ 'ਤੇ ਗੱਲ ਕਰਦੇ ਹਾਂ ਜੀ, ਅਨੇਕਾਂ ਹੀ ਨਾਮ ਹਨ। ਆਓ ਜੀ ਅੱਗੇ ਦੇਖੀਏ ਮਹਾਰਾਜ ਕੀ ਕਹਿੰਦੇ ਨੇ।